Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੂਰੇ ਦਾ ਪੂਰਾ ਗੁਰਦਾਸਪੁਰ ਸ਼ਹਿਰ ਅੱਜ ਪ੍ਰਭੂ ਸ਼੍ਰੀ ਰਾਮ ਦੇ ਰੰਗ ਵਿੱਚ ਰੰਗਿਆ ਨਜ਼ਰ ਆਇਆ। ਅਯੋਧਿਆ ਵਿਖੇ ਸ਼੍ਰੀ ਰਾਮ ਦੀ ਮੂਰਤੀ ਸਥਾਪਨਾ ਦਿਹਾੜੇ ਦੀ ਪਹਿਲੀ ਵਰ੍ਹੇਗੰਢ ਤੇ ਸ਼੍ਰੀ ਸਨਾਤਨ ਜਾਗਰਨ ਮੰਚ ਵੱਲੋਂ ਵਿਸ਼ਾਲ ਸ਼ੋਭਾ ਯਾਤਰਾ ਸਜਾਈ ਗਈ, ਜੋ ਕੱਦਾਨ ਵਾਲੀ ਮੰਡੀ ਤੋਂ ਸ਼ੁਰੂ ਹੋ ਕੇ ਸ਼ਹਿਰ ਦੀ ਪਰਿਕਰਮਾ ਕਰਦੀ ਹੋਈ ਮਾਈ ਦੇ ਤਲਾਬ ਮੰਦਰ ਵਿਖੇ ਖਤਮ ਹੋਈ। ਸ਼ੋਭਾ ਯਾਤਰਾ ਦੌਰਾਨ ਜੈ ਸ਼੍ਰੀ ਰਾਮ ਦੇ ਨਾਅਰਿਆਂ ਨਾਲ ਪੂਰਾ ਸ਼ਹਿਰ ਗੂੰਜ ਉੱਠਿਆ ਅਤੇ ਸ਼ਹਿਰ ਦੀ ਹਰ ਦੁਕਾਨ ਅਤੇ ਘਰ ਦੇ ਚੁਬਾਰੇ ਤੇ ਕੇਸਰੀ ਝੰਡੇ ਨਜ਼ਰ ਆ ਰਹੇ ਸਨ। ਇਸ ਵਿਸ਼ਾਲ ਸ਼ੋਭਾ ਯਾਤਰਾ ਵਿੱਚ ਸ਼ਹਿਰ ਦੇ ਤਮਾਮ ਰਾਜਨੀਤਿਕ, ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਦੀਆਂ ਆਗੂ ਹਾਜ਼ਰ ਸਨ। ਪੁਲਿਸ ਲਾਈਨ ਦੇ ਬਾਹਰ ਡੀਐਸਪੀ ਅਤੇ ਐਸਐਚਓ ਸਿਟੀ ਵੱਲੋਂ ਵੀ ਸ਼ੋਭਾ ਯਾਤਰਾ ਤੇ ਫੁੱਲਾਂ ਦੀ ਵਰਖਾ ਕੀਤੀ ਗਈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਸਭ ਤੋਂ ਪਹਿਲਾਂ ਤੇ ਜੈ ਸ਼੍ਰੀ ਰਾਮ। ਅੱਜ ਜਿਹੜੀ ਕਿ ਇੱਕ ਸ਼ੋਭਾ ਯਾਤਰਾ ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਭਗਵਾਨ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੀ ਪਹਿਲੀ ਵਰਸ਼ਗੰਢ ਦੇ ਮੌਕੇ ਕੱਢੀ ਗਈ ਹੈ, ਉਹ ਯਾਤਰਾ ਬਹੁਤ ਹੀ ਸਫਲਪੂਰਵਕ ਰਹੀ ਹੈ। ਸਫਲਪੂਰਵਕ ਤਾਂ ਹੀ ਰਹੀ ਹੈ ਵੀ ਸਮੂਹ ਸ਼ਹਿਰ ਨਿਵਾਸੀਆਂ ਨੇ ਇਸ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਇੱਕ ਏਕਤਾ ਦਾ ਸਬੂਤ ਦਿੱਤਾ, ਜਿਹਦੇ ਕਰਕੇ ਸ਼ੋਭਾ ਯਾਤਰਾ ਬਹੁਤ ਸਫਲ ਹੋਈ ਹੈ। ਪਰ ਮੈਂ ਸਾਰਿਆਂ ਦਾ ਹੀ ਧੰਨਵਾਦ ਕਰਨਾ ਵੀ ਇਸ ਸ਼ੋਭਾ ਯਾਤਰਾ ਨੂੰ ਸਫਲ ਬਣਾਉਣ ਦੇ ਵਿੱਚ ਪ੍ਰੈਸ ਮੀਡੀਆ ਦਾ ਬਹੁਤ ਜ਼ਿਆਦਾ ਸਹਿਯੋਗ ਸੀਗਾ, ਜਿਨ੍ਹਾਂ ਦਾ ਪ੍ਰੈਸ ਮੀਡੀਆ ਦਾ ਵੀ ਮੈਂ ਧੰਨਵਾਦ ਕਰਨਾ। ਔਰ ਨਾਲ ਦੀ ਨਾਲ ਹੀ ਇਹ ਆਪਣੇ ਸਮਾਜ ਨੂੰ ਔਰ ਆਪਣੀ ਸੰਸਥਾ ਦੇ ਮੈਂਬਰਾਂ ਨੂੰ ਵੀ ਇਹ ਵਧਾਈ ਦੇ ਪਾਤਰ ਨੇ।
ਤੇ ਅੱਜ ਜਿਹੜਾ ਸਾਡਾ ਅ, ਸ਼ੋਭਾ ਯਾਤਰਾ ਸੀ ਪ੍ਰਭੂ ਸ਼੍ਰੀ ਰਾਮ ਜੀ ਦੀ, ਉਹ ਬਹੁਤ ਭਵਯ ਰਹੀ, ਬਹੁਤ ਵਧੀਆ ਰਹੀ। ਇਹਦੇ ਪਿੱਛੇ ਸਾਰਾ ਸਹਿਯੋਗ ਜਿਹੜਾ ਉਹ ਸ਼ਹਿਰ ਵਾਸੀਆਂ ਦਾ ਹੀ ਹੈ, ਕਿਉਂਕਿ ਸ਼ਹਿਰ 'ਚ ਅਲੱਗ-ਅਲੱਗ ਅ, ਧਰਮਾਂ ਦੇ ਲੋਕਾਂ ਨੇ, ਅਲੱਗ-ਅਲੱਗ ਲੋਕ ਅ, ਮਤਲਬ ਸ਼ਹਿਰ ਵਾਸੀਆਂ ਨੇ ਲੰਗਰ ਲਾਏ ਜਗ੍ਹਾ ਜਗ੍ਹਾ, ਫੁੱਲ ਵਰਸ਼ਾ ਹੋਈ ਜਾਂ ਚੌਂਕ ਹੋਈ, ਹਨੂਮਾਨ ਚੌਂਕ ਹੋਈ, ਤੇ ਉਹਦੇ ਇਲਾਵਾ ਅ, ਹੋ- ਹੋਰ ਵੀ ਆਤਿਸ਼ਬਾਜ਼ੀ ਵੀ ਕੀਤੀ ਗਈ ਬਹੁਤ ਜ਼ਿਆਦਾ ਸ਼ਹਿਰ ਵਾਸੀਆਂ ਵੱਲੋਂ। ਤੇ ਇਹ ਸਭ ਦੀ ਯੋਗਦਾਨ ਜਿਹੜਾ ਜੀ, ਸ਼ਹਿਰ ਵਾਸੀਆਂ ਨੂੰ ਆਪਾਂ ਸ਼ੁਕਰੀਆ ਕਰਦੇ ਹਾਂ ਜੀ। ਤੇ ਇਦਾਂ ਹੀ ਸਾਨੂੰ ਗਾਂਹ ਵੀ ਇਦਾਂ ਹੀ ਸ਼- ਅ, ਸ਼ੋਭਾ ਯਾਤਰਾ ਸਾਡੇ ਪ੍ਰੋਗਰਾਮਾਂ 'ਚ ਇਦਾਂ ਹੀ ਸਾਥ ਦਿੱਤਾ ਜਾਏ, ਤਾਂ ਕਿ ਆਪਾਂ ਇਦਾਂ ਦੇ ਅ, ਜਿਹੜੇ ਹੋਰ ਧਾਰਮਿਕ ਪ੍ਰੋਗਰਾਮ ਆ, ਇਹ ਤੋਂ ਵੀ ਵੱਧ ਚੜ੍ਹ ਕੇ ਕਰੀਏ। ਤੇ
ਸ਼ੋਭਾ ਯਾਤਰਾ ਜਿਹਦਾ ਕਿ ਅੱਜ ਵਰਸ਼ਗੰਢ ਮਨਾ ਰਹੇ ਹਾਂ ਰਾਮ ਜੀ ਦੀ ਮੂਰਤੀ ਪ੍ਰਤਿਸ਼ਠਾ ਦੀ, ਇਹ ਜਿਹੜੀ ਵਰਸ਼ਗੰਢ ਹੈ, ਇਹਨੂੰ ਅੱਜ ਭਵਯ ਤਰੀਕੇ ਨਾਲ ਜਿਹੜਾ ਗੁਰਦਾਸਪੁਰ ਪੂਰਾ ਮਨਾ ਰਿਹਾ ਜੀ। ਹਰਸ਼ ਉਲਾਸ ਹੋ ਰਿਹਾ, ਭੰਗਵਾ ਭੰਗਵਾ ਹੋ ਰਿਹਾ ਜੀ ਪੂਰਾ ਸ਼ਹਿਰ। ਇਹ ਸਨਾਤਨ ਨੇ ਅੱਜ ਆਪਣਾ ਰੂਪ ਦੂਸਰਾ ਵਿਖਾਇਆ ਕਿ ਇਹ ਵਰਸ਼ਗੰਢ ਹਰ ਸਾਲ ਜਦੋਂ ਆਇਆ ਕਰੇਗੀ, ਇਹ ਭਵਯ ਆਯੋਜਨ ਨਿਰੰਤਰ ਸਦਾ ਵਾਸਤੇ ਇਸ ਤਰ੍ਹਾਂ ਹੀ ਹੋਏਗਾ। ਮੈਂ ਤੇ ਅੱਜ ਕ- ਜੋ ਸੋਚਿਆ ਸੀਗਾ, ਅੱਜ ਰਾ- ਗੁਰਦਾਸਪੁਰ ਜਿਹੜਾ ਇਹ ਅਯੋਧਿਆ ਭੂਮੀ ਬਣ ਗਈ ਹੈ ਜੀ। ਅੱਜ ਇਹਦੇ ਸੰਤ ਸਾਡੇ ਸਾਰੇ ਹੀ ਸਾਰੇ, ਮੈਂ ਕਹਿੰਦਾ ਗੁਰਦਾਸਪੁਰ ਰਾਮਮय ਹੋ ਗਿਆ ਜੀ। ਜੈ ਸ਼੍ਰੀ ਰਾਮ।